ਜੰਮੂ ਕਸ਼ਮੀਰ ਦੇ ਪਹਿਲਗਾਮ ਵਿਖੇ ਅਤਿਗਵਾਦੀਆਂ ਵੱਲੋਂ ਹਿੰਦੂਆਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਜਿਸ ਦੇ ਰੋਸ਼ ਵਜੋਂ ਪਟਿਆਲਾ ਤੇ ਫੁਹਾਰਾ ਚੌਂਕ ਵਿਖੇ ਪ੍ਰਸਿੱਧ ਸਮਾਜ ਸੇਵੀ ਕਰਨ ਕੋੜਾ ਨੇ ਆਪਣੀ ਟੀਮ ਦੇ ਨਾਲ ਕੈਂਡਲ ਮਾਰਚ ਕਰ ਪਾਕਿਸਤਾਨ ਮੁਰਦਾਬਾਦ ਦੇ ਨਾਰੇ ਲਗਾਏ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਹੋਰ ਉਹਨਾਂ ਨੇ ਕੀ ਕਿਹਾ ਤੁਸੀਂ ਵੀ ਸੁਣੋ ਸਿੱਧਾ ਧੋਡੀ ਸਾਥ ਦੇ ਕਰਾਂ ਦਿਆਂਗੇ ਲੋਕ ਕੇ ਨੇਵੀ ਦਾ ਫਸਤਾ ਸੀਗਾ ਜਿਹਦੀ ਡੈੱਟ ਭਾਈ ਸਾਰੇ ਖੁੰងੀ ਜਾਉ ਮੈਂ ਕਹਿੰਦਾ ਇੱਕ ਸਰ ਨਾਰੇ ਨਾਲ ਜਾਉਂਦੇ ਜੇ ਨਾ ਉਹ ਕਰ ਜੇ ਉਧਰ ਏਡੀ ਵੱਡੀ ਕਟਨਾ ਹੋਈ ਹੈ ਕਸ਼ਮੀਰ ਦੇ ਵਿੱਚ ਕਿਸ ਤਰ੍ਹਾਂ ਦੇਖਦੇ ਇਹ ਆਪਣੇ ਦੇਸ਼ ਵਾਸਤੇ ਸਾਰੇ ਹਿੰਦੂਆਂ ਵਾਸਤੇ ਤੇ ਪੂਰੇ ਜੰਮੂ ਤੇ ਕਸ਼ਮੀਰ ਵਾਸਤੇ ਇੱਕ ਬਹੁਤ ਮੰਦ ਭਾਗੀ ਘਟਨਾ ਹੈ ਇਹ ਤੇ ਇਹਦੇ ਨਾਲ ਜੰਮੂ ਕਸ਼ਮੀਰ ਦੁਬਾਰਾ ਤੋਂ ਫੇਰ ਹੁਣ 2 ਸਾਲ ਪਿੱਛੇ ਹੋ ਜਾਊਗਾ ਅਮਰਨਾਥ ਯਾਤਰਾ ਸ਼ੁਰੂ ਹੋਣ ਵਾਲੀ ਸੀਗੀ ਤੇ ਜੋ ਇਹ ਬੁਜ਼ਦਿਲਾ ਨੇ ਕਾਰਿਆ ਨੇ ਟੈਰਿਸਟਾ ਨੇ ਹੁਣ ਜੋ ਕੀਤਾ ਹੈ ਉਗਰਵਾਦੀਆਂ ਨੇ ਜੋ ਕੀਤਾ ਹੈ ਉਹ ਬਹੁਤ ਮੰਦ ਭਾਗ ਹੈ ਕੀ ਲੱਗਦਾ ਕਿ ਜਿਸ ਤਰ੍ਹਾਂ ਕਿ ਇੱਕ ਜਾਤਕੁੱਤੇ ਨੂੰ ਜਿਸ ਤਰ੍ਹਾਂ ਗੋਲੀ ਮਾਰਨਾ ਕਿ ਸਹੀ ਹੈ ਇਸ ਤਰ੍ਹਾਂ ਕਰਨਾ ਬਿਲਕੁਲ ਜੀ ਇਹ ਖੋਖਲੇ ਲੋਕਾਂ ਦੀ ਨਿਸ਼ਾਨੀ ਹੈ ਇਹ ਜਾਤ ਨੂੰ ਅੱਗੇ ਲਿਆ ਕੇ ਜਾਤ ਪਾਤ ਨੂੰ ਦਾ ਨਾਂ ਲੈ ਕੇ ਆਪਣੀ ਜਾਤ ਨੂੰ ਦਿਖਾਵਾ ਕਰਕੇ ਹਿੰਦੂਆ ਦੇ ਉੱਤੇ ਹਮਲੇ ਕਰਦੇ ਨੇ ਤੇ ਪਹਿਲੀ ਵਾਰ ਨਹੀਂ ਹੋਇਆ ਇਹ ਬਹੁਤ ਬਹੁਤ ਡੇਢ ਤੋਂ ਬਹੁਤ ਚਿਰ ਤੋਂ ਹਿੰਦੂਆ ਦੇ ਉੱਤੇ ਐਵੇਂ ਹਮਲੇ ਹੁੰਦੇ ਰਹੇ ਨੇ ਤੇ ਉਹੀ ਇਹ ਚੀਜ਼ਾਂ ਹੋ ਰਹੀਆਂ ਨੇ ਤੇ ਮੈਂ ਇਹ ਕਹਿਣਾ ਚਾਹੁੰਦਾ ਹਾਂ ਹੁਣ ਇਹਦੇ ਵਿੱਚ ਕਿਉਂਕਿ ਆਪਣੇ ਇੱਕ ਨੌ ਸੈਨਾ ਦੇ ਬਹੁਤ ਵੱਡੇ ਅਫਸਰ ਦੀ ਜਾਨ ਵੀ ਗਈ ਹੈ ਨਰਵਾਲ ਸਾਹਿਬ ਦੀ ਤੇ ਇਹਦੇ ਉੱਤੇ ਸਿਆਸੀ ਰੋਟੀਆਂ ਨਾ ਸਿੱਕੀਆਂ ਜਾਣ ਸੈਂਟਰ ਸਰਕਾਰ ਨੂੰ ਚਾਹੀਦਾ ਹੈ ਕਿ ਹੁਣ ਜਲਦ ਤੋਂ ਜਲ ਦੇਰ ਤੇ ਕਾਰਵਾਈ ਹੋਵੇ ਤੇ ਜਿਨ੍ਹਾਂ ਨੇ ਇਹ ਘਿਨੌਨੀ ਹਰਕਤ ਕੀਤੀ ਹੈ ਉਹਨਾਂ ਤੇ ਬਹੁਤ ਜਲਦੀ ਐਕਸ਼ਨ ਲਿਆ ਜਾਵੇ ਤੇ ਉਹਨਾਂ ਨੂੰ ਸਬਕ ਸਿਖਾਇਆ ਜਾਵੇ ਅੱਜ ਤੁਸੀਂ ਕਿਸ ਤਰ੍ਹਾਂ ਉਹਨਾਂ ਸਰਧਾਂਗਨੀ ਦੇ ਉੱਤੇ ਅਸੀਂ ਸਾਰੇ ਇੱਥੇ ਅੱਜ ਹਾਂਜੀ ਅਸੀਂ ਅਸੀਂ ਇੱਕ ਕੈਂਡਲ ਮਾਰਚ ਕੱਢੀ ਹੈ ਜੀ ਬੜੀ ਸ਼ਾਂਤਪੂਰਕ ਮਾਰਚ ਸ਼ਰਧਾਂਜਲੀ ਦੇਣ ਵਾਸਤੇ ਉਹ ਸਾਰੇ ਬੰਦੇ ਜਿਨ੍ਹਾਂ ਦੀ ਉਥੇ ਜਿਹੜੇ ਉਥੇ ਸ਼ਹੀਦ ਹੋਏ ਨੇ ਜਿਹੜੇ ਉਥੇ ਆਪਣੇ ਪਰਿਵਾਰ ਛੱਡ ਗਏ ਕਿਉਂਕਿ ਪੰਜਾਬ ਪੰਜਾਬ ਦੇ ਤੇ ਹੋਰ ਸਾਰੇ ਜਿਹੜੇ 28 30 ਪਰਿਵਾਰ ਸੀਗੇ ਅੱਜ ਉਹਨਾਂ ਦਾ ਚਿਰਾਗ ਬੁਝ ਗਿਆ ਤੇ ਅਸੀਂ ਅੱਜ ਇੱਥੇ ਸ਼ਰਧਾਂਜਲੀ ਦੇਣ ਆਏ ਹਾਂ ਉਹਨਾਂ ਨੂੰ ਪਰਮਾਤਮਾ ਕਰੇ ਉਹਨਾਂ ਦੇ ਪਰਿਵਾਰ ਨੂੰ ਸ਼ਕਤੀ ਮਿਲੇ ਤੇ ਉਹ ਇਸ ਦੁੱਖ ਨੂੰ ਸਹਿਣ ਲਾਇਕ ਬਣ ਸਕਣ ਸਰ ਦੇਖਿਆ ਜਾਵੇ ਇਹੀ ਹਾਦਸਾ ਅੱਜ ਤੋਂ 2019 ਚ ਵੀ ਹੋਇਆ ਸੀਗਾ ਉਦੋਂ ਵੀ ਇਸ ਤਰ੍ਹਾਂ ਦਾ ਹਾਦਸਾ ਹੋਇਆ ਸੀ ਤੇ ਅੱਜ ਸੋਰੀ ਫੇਰ ਹੀ ਤ ਬਿਲਕੁਲ ਜੀ ਇਹਨੂੰ ਆਪਾਂ ਕਹਿ ਸਕਦੇ ਆ ਕਿ ਸਰਕਾਰਾਂ ਜਦੋਂ ਥੋੜਾ ਜਿਹਾ ਢਿੱਲ ਵਰਤਦੀਆਂ ਨੇ ਇਹਨਾਂ ਤਾਕਤਾਂ ਨੂੰ ਦੇਸ਼ ਵਿਰੋਧੀ ਤਾਕਤਾਂ ਨੂੰ ਦੁਬਾਰਾ ਇੱਕ ਮੌਕਾ ਮਿਲ ਜਾਂਦਾ ਹੈ ਉੱਠਣ ਦਾ ਤੇ ਇਹਨਾਂ ਨੂੰ ਕੁਝ ਇਸ ਤਰ੍ਹਾਂ ਇਹਨਾਂ ਦਾ ਸਿਰ ਕੁਚਲਣਾ ਚਾਹੀਦਾ ਹੈ ਇਹਨਾਂ ਨੂੰ ਇਸ ਤਰ੍ਹਾਂ ਜ਼ਮੀਨ ਦੇ ਅੰਦਰ ਗੱਡਣਾ ਚਾਹੀਦਾ ਹੈ ਦਬਾਣਾ ਚਾਹੀਦਾ ਹੈ ਖਤਮ ਕਰਨਾ ਚਾਹੀਦਾ ਹੈ ਕਿ ਦੁਬਾਰਾ ਕਦੀ ਹਿੰਦੁਸਤਾਨ 'ਚ ਹੋਵੇ ਨਾ ਕਿਸੇ ਦੀ ਹਿੰਮਤ ਨਾ ਹੋਵੇ ਦੇਸ਼ਵਾਲ ਹਿੰਦੁਸਤਾਨਵਾਲ ਆਪਣੇ ਲੋਗਾਵਾਲ ਉੱਠ ਨਜ਼ਰ ਉਠਾ ਕੇ ਦੇਖ ਸਕਣ ਤੇ ਕੁਝ ਗਲਤ ਕਰ ਸਕਣ ਪ੍ਰਾਪਤੀ ਵੇਚਣੇ ਅਤੇ ਖੀਦਣੇ ਲਈ ਸੰਪਰਕ ਕਰਨ ਫੇਅ ਡੀਲ ਪ੍ਰਾਪਰਟੀਆਂ